ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਮੁੜਕੋ ਮੁੜਕ ਹੋਏ ਪਏ ਆ ਜੀ। ਆ ਥੱਲੇ ਪਈ ਆ ਮੇਰੇ ਬਾਲਟੀ ਤੇ ਆ ਸਾਰੀ ਪਨੀਰੀ ਦੇ ਉੱਤੇ ਝੱਟ ਲਾ ਕੇ ਹਟੇ ਆ। ਚੰਗੀ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਧੋਤਾ, ਇੱਕ ਹਿਸਾਬ ਦਾ ਜਿਵੇਂ ਭਾਰੀ ਮੀਂਹ ਹੁੰਦਾ ਨਾ, ਉਹ ਕੰਮ ਕਰਤਾ, ਕਿਉਂਕਿ ਆਹ ਰੇਤਾ ਦੇਖ ਸਕਦੇ ਤੁਸੀਂ, ਆਹ ਰੇਤਾ ਸਾਰਾ ਖਤਰਨਾਕ ਹੈ ਸਭ ਤੋਂ। ਜਿਹੜੇ ਵਾਹਣ ਵਾਹੇ ਜਾਂਦੇ ਨੇ ਸਾਡਾਂ ਆਲਾ ਦੁਆਲੇ ਤੇ ਜਾਂ ਕੰਪਿਊਟਰ ਕਿਰਾਏ ਲੱਗਦੇ ਨੇ, ਇਹਨਾਂ ਦੀ ਰੇਤਾ ਇੰਨਾ ਕੁ ਜ਼ਿਆਦਾ ਖਤਰਨਾਕ ਆ ਕਿ ਪਨੀਰੀ ਮੱਚ ਕੇ ਉਦੋਂ ਬਾਅਦ ਹੁੰਦੀ ਨਹੀਂ ਹਰੀ। ਪੂਰੀ ਝੱਟ ਲਾ ਕੇ ਹਟੇ ਆ। ਚਾਹੇ ਤਾਂ ਤੁਸੀਂ ਢੋਲੀ ਨਾਲ ਲਾਓ, ਢੋਲੀ ਨਾਲ ਓਨਾ ਪਾਣੀ ਨਹੀਂ ਪੈਂਦਾ। ਪਾਣੀ ਭਰ ਕੇ ਨੱਕੋ ਨੱਕ ਕਰਤੀ। ਇਹ ਪੰਦਰਾਂ ਤਰੀਕ ਹੈ ਜੀ ਅੱਜ, ਤੇ ਸਾਰਾ ਪਾਣੀ ਐਂ ਰਹਿਣਾ ਇਹਦੇ 'ਚ। ਮੈਂ ਪਹਿਲਾਂ ਮੋਬਾਈਲ ਟਰੈਕਟਰ ਤੇ ਪਿਆ ਸੀ ਤਾਂ ਵੀਡੀਓ ਨਹੀਂ ਬਣਾਈ ਸਕੀ, ਤੇ ਸਾਹ ਤੋਂ ਤੁਹਾਨੂੰ ਅੰਦਾਜ਼ਾ ਲੱਗ ਗਿਆ ਹੋਣਾ ਵੀ ਕਿੰਨੀ ਕੁ ਝੱਟ ਲਾਈ ਇਹਦੇ ਤੇ। ਇਹ ਜ਼ਰੂਰ ਕਰੋ, ਪੀਲੀ ਨਹੀਂ ਹੋਊ ਪਨੀਰੀ। ਕੋਈ ਗਬਰੈਲਿਕ ਐਸਿਡ ਕਰੀ ਜਾਂਦਾ, ਕੋਈ ਮਿਕਸਚਰ ਕਰੀ ਜਾਂਦਾ ਫਰਟੀਲਾਈਜ਼ਰ ਦਾ, ਉਹ ਚੀਜ਼ਾਂ ਕਰਨ ਦੀ ਲੋੜ ਨਹੀਂ। ਨੋਰਮਲ ਬਸ ਯੂਰੀਆ ਪਾਓ, ਬਾਕੀ ਲੋਹੇ ਦੀ ਸਪਰੇਅ ਕਰੋ ਚਲੇਟਡ ਦੀ। ਪਾਣੀ ਜਮਾਂ ਫੁੱਲ ਨੱਪ ਕੇ ਰੱਖੋ ਰਾਤ ਨੂੰ, ਜੇ ਦਿਨੇ ਲਾਉਣੇ ਹੋ ਤਾਂ ਦਿਨੇ ਕੱਢ ਦਿਓ। ਸਤਾਰਾਂ ਅਠਾਰਾਂ ਅਠਾਈ ਪੀ ਸਤਾਹਠ ਪੰਦਰਾਂ ਸੌ ਨੌਂ ਦੀਆਂ ਵੀਡੀਓ ਚੈਨਲ ਤੇ ਪੈਂਦੀਆਂ ਰਹਿਣਗੀਆਂ। ਸਬਸਕ੍ਰਾਈਬ ਕਰ ਲਿਓ ਜੀ ਚੈਨਲ ਨੂੰ। Thank you so much.